ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਨਰਮੇ ਦੀ ਫਸਲ ਦੇ ਵਿੱਚ ਜਿਹੜਾ ਪਿਛਲੇ ਸਾਲਾਂ ਤੋਂ ਗੁਲਾਬੀ ਸੁੰਡੀ ਨੇ ਕਾਫੀ ਕਹਿਰ ਮਚਾਇਆ, ਤਾਂ ਗੁਲਾਬੀ ਸੁੰਡੀ ਨੂੰ ਆਪਾਂ ਕਹੀਏ ਜਾਂਚ ਪਰਖ ਕਰਨ ਵਾਲਾ ਜਾਂ ਫੜਨ ਵਾਲਾ ਵੀ ਕਹਿੰਦੇ ਕਈ ਵਾਰੀ ਜੰਤਰ ਜਾਂ ਆਪਾਂ ਫੈਰੋਮੋਨ ਟ੍ਰੈਪ, ਅੱਜ ਤੁਹਾਨੂੰ ਲਾਉਣਾ ਕਿਵੇਂ ਖੇਤ ਦੇ ਵਿੱਚ ਉਹ ਸਿਖਾਵਾਂਗੇ। ਔਰ ਕੋਸ਼ਿਸ਼ ਕਰੋ ਇੱਕ ਖੇਤ ਦੇ ਵਿੱਚ ਦੋ ਤੋਂ ਤਿੰਨ ਫੈਰੋਮੋਨ ਟ੍ਰੈਪ ਜ਼ਰੂਰ ਲਗਾਓ ਆਹ ਦਿਨਾਂ ਦੇ ਵਿੱਚ, ਕਿਉਂਕਿ ਨਰਮੇ ਤਕਰੀਬਨ 45-50 ਦਿਨ ਤੋਂ 45 ਦਿਨ ਦੇ ਸਾਰੇ ਹੋ ਚੁੱਕੇ ਹੈਗੇ। ਹੁਣ ਜ਼ਰੂਰਤ ਹੈ ਵੀ ਆਪਾਂ ਗੁਲਾਬੀ ਸੁੰਡੀ ਦੀ ਆਮਦ ਨੂੰ ਕਦੋਂ ਉਹਨੇ ਆਉਣਾ ਉਹਨੂੰ ਪਹਿਲਾਂ ਹੀ ਭਾਫ ਲਈਏ। ਤਾਂ ਇਸ ਤਰ੍ਹਾਂ ਦਾ ਇਹ ਜੰਤਰ ਹੈ ਜਿਹੜਾ ਤੁਹਾਨੂੰ ਇਹਦੇ ਵਿੱਚੋਂ ਇੱਕ ਕੈਪਸੂਲ ਮਿਲੂਗਾ ਇਸ ਟਾਈਪ ਦਾ, ਇੱਕ ਢੱਕਣ ਹੋਊਗਾ, ਇੱਕ ਆ ਥੈਲੀ ਹੋਊਗੀ ਜਿਹਦੇ ਕੈਪ ਜੀ ਟਾਈਪ ਦੀ। ਤਾਂ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਤੁਸੀਂ ਇਹਨੂੰ ਕੈਪਸੂਲ ਨੂੰ ਖੋਲ ਕੇ ਔਰ ਇਹਨੂੰ ਹੱਥ ਨਹੀਂ ਲਾਉਣਾ, ਇਹਦਾ ਧਿਆਨ ਰੱਖਿਓ ਖਾਸ ਕਰਕੇ। ਜਿਹੜੀ ਇਹ ਲਿਓਰ ਹੈ ਕੈਪਸੂਲ ਕਹਿੰਦੇ, ਕਿਉਂਕਿ ਮੇਨ ਕੰਮ ਸਾਰੇ ਇਸੇ ਦਾ ਹੀ ਹੈ। ਅਗਰ ਇਹਨੂੰ ਹੱਥ ਲਗਾ ਲਿਆ ਤਾਂ ਇਹਦੇ ਤੇ ਹੋ ਸਕਦਾ ਜਿਹੜੀ ਇਹਦੀ ਸਮੈਲ ਹੈ ਉਹ ਚੇਂਜ ਹੋ ਜੇ ਤੇ ਫਿਰ ਤੁਹਾਨੂੰ ਕੀ ਹੈ ਵੀ ਦਿੱਕਤ ਆਵੇ। ਤਾਂ ਇਸ ਤਰ੍ਹਾਂ ਕੋਈ ਲਿਫਾਫਾ ਵਗੈਰਾ ਖੇਤ ਜਾਂ ਪੰਨੀ ਵਗੈਰਾ ਹੋਊਗੀ, ਉਹਦੇ ਨਾਲ ਇਹਨੂੰ ਮਤਲਬ ਡਾਇਰੈਕਟ ਨਾ ਟੱਚ ਕਰਿਆ ਜੇ, ਉਹਦੇ ਨਾਲ ਫੜ ਕੇ ਤੇ ਸਭ ਤੋਂ ਪਹਿਲਾ ਕੰਮ ਹੈ ਇਹਦੇ ਉੱਪਰ ਇੱਕ ਸਪੇਸ ਦਿੱਤੀ ਹੋਊ ਢੱਕਣ ਦੇ ਉੱਪਰ, ਇਸ ਤਰ੍ਹਾਂ ਇਹਨੂੰ ਉਹਦੇ ਵਿੱਚ ਫਿੱਟ ਕਰਨਾ ਸਭ ਤੋਂ ਪਹਿਲਾ ਕੰਮ ਹੈ ਤੁਹਾਡਾ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ। ਇਸ ਤਰ੍ਹਾਂ ਇਹ ਢੱਕਣ ਹੈ ਜਿਹੜਾ ਇਹਦੇ ਵਿੱਚ ਫਿੱਟ ਹੋ ਜਾਊਗਾ। ਤਾਂ ਫਿੱਟ ਕਰਨ ਤੋਂ ਬਾਅਦ ਜਿਹੜੇ ਆਪਾਂ ਨੂੰ ਉੱਪਰਲਾ ਇਹ ਦਿੱਤਾ ਹੋਊਗਾ ਕੈਪ, ਇਹਨੂੰ ਚੰਗੀ ਤਰ੍ਹਾਂ ਇਹਦੇ ਤਿੰਨ ਬਕਾਇਦਾ ਉਵੇਂ ਖੋਲ ਦਿੱਤੇ ਹੋਣਗੇ ਤੇ ਇਹਨੂੰ ਇਹਦੇ ਵਿੱਚ ਤਸੱਲੀ ਨਾਲ ਫਿੱਟ ਕਰ ਦੇਣਾ। ਢੱਕਣ ਥੋੜਾ ਤੁਹਾਨੂੰ ਇਹ ਇੱਥੇ ਥੋੜੀ ਪ੍ਰੋਬਲਮ ਆਊਗੀ, ਇੱਕ ਵਾਰੀ ਪਰੇਸ਼ਾਨੀ ਆਊਗੀ। ਤਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਫਿੱਟ ਕਰਕੇ, ਪਾਉਜ਼ ਕਰ ਇੱਕ ਮਿੰਟ, ਪਾਉਜ਼ ਕਰ। ਤਾਂ ਇਹਨੂੰ ਉੱਪਰ ਚੱਲਣ ਲੱਗ ਗਏ ਨਾ ਨੰਬਰ, ਇਹਨੂੰ ਇਹਦੇ ਵਿੱਚ ਇਸ ਦੇ ਉੱਪਰ ਚੰਗੀ ਤਰ੍ਹਾਂ ਤੁਸੀਂ ਫਿੱਟ ਕਰਨਾ ਹੈ। ਇਹਦੇ ਬਕਾਇਦਾ ਲੌਕ ਬਣੇ ਹੋਣਗੇ, ਇਹਨਾਂ ਲੌਕਾਂ ਦੇ ਵਿੱਚ ਫਿੱਟ ਕਰਕੇ ਇਸ ਤਰ੍ਹਾਂ ਤੁਹਾਡੇ ਕੋਲੇ ਜਿਹੜਾ ਕੀ ਹੈ ਫੈਰੋਮੋਨ ਟ੍ਰੈਪ ਆ ਉਹ ਤਿਆਰ ਹੋ ਜਾਊਗਾ। ਹੁਣ ਲਾਉਣ ਦਾ ਤਰੀਕਾ ਕੀ ਆ, ਆਪਾਂ ਡੰਡਾ ਪਹਿਲੇ ਇਹਦੇ ਵਿੱਚ ਗੱਡ ਰੱਖਿਆ। ਲਾਉਣ ਦਾ ਤਰੀਕਾ ਜ਼ਰੂਰ ਦੇਖਿਓ, ਕੋਸ਼ਿਸ਼ ਕਰਿਓ ਜਿਹੜਾ ਨਰਮੇ ਦਾ ਟੌਪ ਹੈ ਤੁਹਾਡਾ, ਨਰਮੇ ਦਾ ਉੱਪਰਲਾ ਟੂਸਾ, ਜਿੱਥੇ ਆਪਾਂ ਜਿੰਨਾ ਜਿੰਨਾ ਨਰਮੇ ਦਾ ਕੱਦ ਹੈ, ਤਾਂ ਇਸ ਤਰ੍ਹਾਂ ਇਹਨੂੰ ਇਹ ਸੋਟੀ ਦੇ ਉੱਪਰ ਬੰਨਣਾ। ਕੋਸ਼ਿਸ਼ ਇਹ ਰਵੇ ਤੁਹਾਡੀ ਕਿ ਇਹ ਫੁੱਟ, ਸਵਾ ਫੁੱਟ, ਫੁੱਟ ਮੈਕਸਿਮਮ ਹੈ ਵੀ 1 ਫੁੱਟ ਨਰਮੇ ਨਾਲੋਂ, ਨਰਮੇ ਦੇ ਟੌਪ ਨਾਲੋਂ ਉੱਚਾ ਰਵੇ, ਕਿਉਂਕਿ ਜ਼ਿਆਦਾ ਉੱਚਾ ਲਾਵਾਂਗੇ ਤਾਂ ਭਮੱਕੜ ਨੇ ਇੰਨਾ ਉੱਚਾ ਨਹੀਂ ਜਾਣਾ, ਤਿਤਲੀ ਨੇ, ਨਰ ਜਿਹੜਾ ਭਮੱਕੜ ਇਹਦੇ ਵਿੱਚ ਫਸੂ ਉਹਨੇ ਨਹੀਂ ਜਾਣਾ। ਤਾਂ ਇਹਨੂੰ 1 ਫੁੱਟ ਉੱਪਰ ਇਹਨੂੰ ਇਸ ਤਰ੍ਹਾਂ ਤੁਸੀਂ ਇੱਥੇ ਫਿਕਸ ਕਰ ਦਿਓਗੇ। ਫਿਕਸ ਕਰਨ ਤੋਂ ਬਾਅਦ ਜਿਹੜਾ ਮੇਨ ਕੰਮ ਹੈ ਇਹਦਾ, ਦੇਖੋ ਇਹ ਕੋਈ ਤੁਹਾਨੂੰ ਗੁਲਾਬੀ ਸੁੰਡੀ ਨੂੰ ਮਾਰਦਾ ਨਹੀਂ ਹੈ, ਨਾ ਉਹਨੂੰ ਖਤਮ ਕਰਦਾ। ਇਹਦਾ ਕੰਮ ਹੈ ਵੀ ਇਹ ਗੁਲਾਬੀ ਸੁੰਡੀ ਦੀ ਆਮਦ ਨੂੰ ਦੱਸ ਦੂ। ਨਰ ਭਮੱਕੜ, ਇਹਦੇ 'ਚ ਮਾਦਾ ਦੀ ਸਮੈਲ ਹੁੰਦੀ ਹੈ ਤੇ ਨਰ ਭਮੱਕੜ ਇਹਦੇ ਵਿੱਚ ਆ ਕੇ ਜਿਹੜਾ ਗੁਥਲੀ ਦੇ ਵਿੱਚ ਫਸਦੇ ਰਹਿਣਗੇ ਤੇ ਜਿੱਥੋਂ ਤੁਹਾਨੂੰ ਪਤਾ ਲੱਗ ਜੂ। ਜੇ ਅਗਲੇ ਦਿਨ ਉੱਥੇ ਦੋ, ਸੌਰੀ, ਤਿੰਨ ਤੋਂ ਲੈ ਕੇ ਪੰਜ ਛੇ ਪਰ ਡੇ ਉਹਦੇ ਵਿੱਚ ਫਸ ਰਹੇ, ਇਹਦੇ ਵਿੱਚ ਯਾਨੀ ਕਿ ਆ ਰਹੇ ਆ, ਤਾਂ ਤੁਹਾਨੂੰ ਜਿਹੜੀ ਦਵਾਈ ਆ ਕਰਨੀ ਪਊ। ਔਰ ਇਹ ਥੱਲਿਓਂ ਗੰਢ ਜ਼ਰੂਰ ਇਹਨੂੰ ਟਾਈਟ ਕਰਕੇ ਦੇ ਦਿਓ ਜਾਂ ਰਬੜ ਵਗੈਰਾ ਚੜਾ ਦਿਓ, ਕਿਉਂਕਿ ਅਗਰ ਇਹ ਨਾ ਦਿੱਤੀ ਤਾਂ ਥੱਲਿਓਂ ਭਮੱਕੜ ਨਿਕਲ ਨਾ ਜਾਣ। ਤਾਂ ਸਿਰਫ ਇਸ ਜੰਤਰ ਦਾ ਇੰਨਾ ਹੀ ਕੰਮ ਹੁੰਦਾ। ਕਰ ਦਿਓ।